ਟੀਮ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਦਸਤਾਰ ਮੇਰੀ ਸ਼ਾਨ ਜਿਹੜਾ ਪ੍ਰੋਗਰਾਮ ਹੈ, ਇਹ ਹੋਲੇ ਮਹੱਲੇ ਦੇ ਮੌਕੇ ਦੇ ਉੱਤੇ ਇੱਥੇ ਕੈਂਪ ਲਗਾ ਕੇ ਤੇ ਜਿਹੜੇ ਸਾਡੇ ਨੌਜਵਾਨ ਨੇ, ਬੱਚੇ ਨੇ, ਜਿਹੜੇ ਹਾਲੇ ਦਸਤਾਰਾਂ ਨਹੀਂ ਬੰਨ੍ਹਦੇ, ਉਹਨਾਂ ਨੂੰ ਇੱਕ ਬਹੁਤ ਵੱਡੀ ਪ੍ਰੇਰਨਾ ਦਿੱਤੀ। ਕਾਫੀ ਸਮਾਂ ਪਹਿਲਾਂ ਤੋਂ ਇਹ ਪ੍ਰੋਗਰਾਮ ਯੂਥ ਅਕਾਲੀ ਦਲ ਵੱਲੋਂ ਸ਼ੁਰੂ ਕੀਤਾ ਗਿਆ ਸੀ। ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਜਿੱਥੇ ਵੀ ਕਿਤੇ ਕੋਈ ਇਤਿਹਾਸਕ ਮੌਕਾ ਹੁੰਦਾ, ਪਾਰਟੀ ਦਾ ਕੋਈ ਵੱਡਾ ਪ੍ਰੋਗਰਾਮ ਹੁੰਦਾ, ਇਹ ਲਗਾਤਾਰ ਆਪਣੀ ਮੁਹਿੰਮ ਨੂੰ ਜਿਹੜਾ ਉਸ ਜਗ੍ਹਾ ਦੇ ਉੱਤੇ ਲੈ ਕੇ ਜਾਂਦੇ ਆ ਔਰ ਬੜਾ ਅੱਛਾ ਇਹਦਾ ਹੁੰਗਾਰਾ ਜਿਹੜਾ ਉਹ ਮਿਲ ਰਿਹਾ, ਕਿਉਂਕਿ ਇੱਕ ਜਿਹੜੀ ਸਾਡੀ ਚਿੰਤਾ ਹੈ ਕਿ ਬੱਚੇ ਦਸਤਾਰਾਂ ਨਹੀਂ ਸਜਾਉਂਦੇ। ਦਸਤਾਰ ਸਾਡੀ ਸ਼ਾਨ ਹੈ। ਗੁਰੂ ਮਹਾਰਾਜ ਨੇ ਬਹੁਤ ਵੱਡੀ ਬਖਸ਼ਿਸ਼ ਦਿੱਤੀ ਹੈ, ਇੱਕ ਨਿਵੇਕਲੀ ਪਹਿਚਾਣ ਜਿਹੜੀ ਹੈ ਸਿੱਖ ਕੌਮ ਨੂੰ ਦਿੱਤੀ ਹੈ। ਤੇ ਜਦੋਂ ਇਸ ਤਰ੍ਹਾਂ ਦੀਆਂ ਮੁਹਿੰਮਾਂ ਔਰ ਖਾਸ ਤੌਰ ਤੇ ਜਿਹੜੀ ਮੁਹਿੰਮ ਆਪ ਯੂਥ ਦੇ ਆਗੂ ਚਲਾ ਰਹੇ ਹੋਣ, ਉਹਦਾ ਨਵੀਂ ਜਨਰੇਸ਼ਨ ਦੇ ਉੱਤੇ ਬੜਾ ਪੋਜ਼ਿਟਿਵ ਅਸਰ ਹੁੰਦਾ। ਇਸ ਕਰਕੇ ਮੇਰੀ ਅਰਦਾਸ ਵੀ ਹੈ ਕਿ ਇਹਨਾਂ ਦੀ ਇਹ ਮੁਹਿੰਮ ਇਸੇ ਤਰ੍ਹਾਂ ਚੱਲੇ, ਸਾਡੇ ਬੱਚੇ ਦਸਤਾਰ ਦੇ ਨਾਲ ਜੁੜਨ, ਇਸ ਅਰਦਾਸ ਦੇ ਨਾਲ ਕਿ ਪਰਮਾਤਮਾ ਇਹਨਾਂ ਨੂੰ ਹੋਰ ਹਿੰਮਤ ਬਖਸ਼ੇ, ਕਾਮਯਾਬੀ ਬਖਸ਼ੇ। ਮੈਂ ਇਹਨਾਂ ਦਾ ਵੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਸਾਡੇ ਮੈਂਬਰ ਸਾਹਿਬ ਚਾਵਲਾ ਸਾਹਿਬ ਨੇ, ਪ੍ਰਧਾਨ ਸਾਹਿਬ ਧਾਮੀ ਸਾਹਿਬ ਨੇ, ਕਿਉਂਕਿ ਜਦੋਂ ਕੋਈ ਚੰਗੀ ਮੁਹਿੰਮ ਚੱਲਦੀ ਹੈ, ਜੇ ਆਪਣੀ ਕੌਮ ਦੀ ਸੰਸਥਾ ਉਹਨੂੰ ਸ਼ਾਬਾਸ਼ੀ ਦੇਵੇ ਤੇ ਨੌਜਵਾਨਾਂ ਦਾ ਹੌਸਲਾ ਹੋਰ ਵਧੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਵੀ ਇਹਨਾਂ ਦੀ ਬਹੁਤ ਹੌਸਲਾ ਅਫਜ਼ਾਈ ਕੀਤੀ ਹੈ, ਉਹ ਵੀ ਲਗਾਤਾਰ ਇਹਨਾਂ ਦੇ ਪ੍ਰੋਗਰਾਮਾਂ ਦੇ ਵਿੱਚ ਸ਼ਮੂਲੀਅਤ ਕਰਕੇ ਦਿੰਦੇ ਆ। ਸ਼੍ਰੋਮਣੀ ਕਮੇਟੀ ਜਿੱਥੇ ਜਿੱਥੇ ਵੀ ਇਹ ਪ੍ਰੋਗਰਾਮ ਕਰਦੇ ਆ, ਉੱਥੇ ਆਪਣਾ ਹੋਰ ਵੀ ਸਿੱਖ ਸੰਸਥਾਵਾਂ ਜਿਹੜੀਆਂ ਨੇ ਇਹਦੀ ਇਸ ਪ੍ਰੋਗਰਾਮ ਨੂੰ ਜਿਹੜਾ ਕਈ ਆਪ ਚਲਾਉਂਦੇ ਆ। ਸੋ ਸਾਰਿਆਂ ਨੂੰ ਇਹ ਹਿੰਮਤ ਰਲ ਮਿਲ ਕੇ ਮਾਰਨੀ ਚਾਹੀਦੀ ਹੈ ਕਿ ਸਾਡੇ ਬੱਚੇ ਜਿਹੜੇ ਆ ਉਹ ਦਸਤਾਰ ਦੇ ਨਾਲ ਜੁੜਨ। ਬਹੁਤ ਅੱਛਾ ਉਪਰਾਲਾ, ਸਾਰਿਆਂ ਨੂੰ ਵਧਾਈ।
ਚੀਮਾ ਸਾਹਿਬ, ਕੀ ਕਾਰਨ ਹੈ ਗੁਰੂ ਸਾਹਿਬ ਦੀ ਬਖਸ਼ੀ ਬਖਸ਼ੀ ਹੋਈ
ਲਈ ਪਹੁੰਚੇ ਸਨ।
ਵੀਰ ਜੀ, ਮੁਲਤਾਨ ਦੇ ਵਿੱਚ ਕਈ ਵਾਰੀ ਅਵੇਸਲਾਪਨ ਆ ਜਾਂਦਾ, ਪਰ ਇਹ ਹੈ ਕਿ ਜਿਹੜੀਆਂ ਲਹਿਰਾਂ ਚਲਾਈਆਂ ਜਾਂਦੀਆਂ ਜਿਹੜੀਆਂ ਸੰਸਥਾਵਾਂ ਵੱਲੋਂ, ਉਹਦਾ ਮਕਸਦ ਇਹੀ ਹੁੰਦਾ ਹੈ ਕਿ ਜਿਹੜਾ ਵੀ ਕਿਸੇ ਨਾ ਕਿਸੇ ਤਰੀਕੇ ਜਿਹੜਾ ਮੇਨ ਲਾਈਨ ਤੋਂ ਪਾਸੇ ਗਿਆ, ਇਹੋ ਜਿਹੀ ਲਹਿਰ ਚਲਾਈ ਜਾਵੇ ਕਿ ਉਹਦੇ ਉੱਤੇ ਵੀ ਅਸਰ ਹੋਵੇ, ਉਹਨੂੰ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਹੋਵੇ ਤੇ ਉਹ ਦਸਤਾਰ ਦੇ ਨਾਲ ਜੁੜੇ। ਇਸ ਕਰਕੇ ਕਮੀਆਂ ਵਿੱਚ ਵਿੱਚ ਆਉਂਦੀਆਂ ਰਹਿੰਦੀਆਂ ਸਮਾਜ ਦੇ ਵਿੱਚ। ਅੱਜ ਕੱਲ੍ਹ ਪਦਾਰਥਵਾਦੀ ਯੁੱਗ ਹੈ ਤੇ ਉਹਦੇ ਵਿੱਚ ਕਈ ਵਾਰੀ ਇਨਸਾਨ ਦੇ ਵਿੱਚ ਕਿਸੇ 'ਚ ਕੋਈ ਕਮੀ ਆ ਜਾਂਦੀ ਹੈ, ਕਿਸੇ 'ਚ ਕੋਈ ਕਮੀ ਆ ਜਾਂਦੀ ਹੈ, ਪਰ ਉਹ ਕਮੀਆਂ ਦੂਰ ਹੁੰਦੀਆਂ ਰਹਿਣੀ ਚਾਹੀਦੀ। ਉਹਦੇ ਵਾਸਤੇ ਮੋਟੀਵੇਸ਼ਨ ਜਿਹੜੀ ਹੈ ਚਾਹੀਦੀ ਹੁੰਦੀ ਕਿਸੇ ਨਾ ਕਿਸੇ ਪੱਖ ਤੋਂ। ਇਸ ਕਰਕੇ ਨੌਜਵਾਨਾਂ ਨੇ ਉਹ ਜਿਹੜਾ ਪਲੇਟਫਾਰਮ ਉਹ ਇਹ ਜੋੜਿਆ, ਇਹ ਬਹੁਤ ਇੱਕ ਇਹਨਾਂ ਦਾ ਚੰਗਾ ਉਪਰਾਲਾ।
ਸੋ ਅਕਾਲੀ ਦਲ ਦੇ ਸੀਨੀਅਰ ਤੇ ਦਿੱਗਜ ਨੇਤਾ ਡਾਕਟਰ Daljit Cheema ਅੱਜ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚੇ ਸਨ। ਉੱਥੇ ਹੀ ਨਾਲ ਪੱਗ ਮੇਰੀ ਸ਼ਾਨ ਦੇ ਪ੍ਰੋਗਰਾਮ ਦੇ ਵਿੱਚ ਅੱਜ ਵਿਸ਼ੇਸ਼ ਤੌਰ ਤੇ ਉਹਨਾਂ ਨੇ ਸ਼ਮੂਲੀਅਤ ਕੀਤੀ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਸ਼੍ਰੀ ਅਨੰਦਪੁਰ ਸਾਹਿਬ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।